Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ। ਹਮੇਸ਼ਾ ਤਰ੍ਹਾਂ ਅੱਜ ਵੀ ਤੁਹਾਡੇ ਦਿਲ ਨੂੰ ਛੋਹਣ ਵਾਲੀ ਸ਼ਖਸੀਅਤ ਤੇ ਖਾਸ ਕਰਕੇ ਪੰਜਾਬ ਦੇ ਉਹ ਵਿਸ਼ੇ ਜਿਹੜੇ ਪਤਾ ਹੈ ਕਿ ਜਿਨ੍ਹਾਂ ਨੂੰ ਜਲਦੀ ਦੇ ਕੇ ਹਰੇਕ ਕੋਈ ਬਹਿਸ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਈਦਾ। ਜਿਹੜੀ ਸਥਿਤੀ ਅੱਜ ਬਣੀ ਹੋਈ ਹੈ, ਮੈਂ ਅੱਜ ਦੀ ਗੱਲ ਕਰਾਂ ਕਿ ਜਥੇਦਾਰ ਮਹਿਲ ਸਿੰਘ, ਜਿਨ੍ਹਾਂ ਦੇ ਪਰਿਵਾਰ ਬਾਬਤ ਅੱਜ ਗੱਲਬਾਤ ਹੋਈ ਹੈ ਕਿ ਉਹਨਾਂ ਦੇ ਭੋਗ ਦੇ ਉੱਤੇ ਅੰਤਮ ਅਰਦਾਸ ਤੇ ਬੀਬੀ ਗੁਰਮੀਤ ਕੌਰ ਤੇ ਚੱਬੇ ਦੇ ਵਿੱਚ ਆਰਗੇਨਾਈਜ਼ ਕਰਨ ਵਾਲਾ ਜਿਹੜਾ ਨੌਜਵਾਨ ਸੀ, ਉਹਨੇ ਅਕਾਲ ਤਖਤ ਦੇ ਜਥੇਦਾਰ ਨੂੰ ਹੀ ਨਕਾਰਤਾ, ਕਹਿੰਦਾ ਸਰੋਪਾ ਨਹੀਂ ਲੈਣਾ ਇੱਥੋਂ, ਤਾਂ ਸਾਡਾ ਜਥੇਦਾਰ ਹਵਾਰਾ ਹੈ। ਜੇ ਜਥੇਦਾਰ ਹਵਾਰਾ ਹੈ, ਫਿਰ ਸਮਾਗਮ ਉੱਥੇ ਰੱਖਿਆ। ਸਥਿਤੀ ਕਿਹੋ ਜਿਹੀ ਬਣ ਰਹੀ ਹੈ, ਪੰਥ ਕਿੱਥੇ ਨੂੰ ਚੱਲਿਆ? ਅੱਜ ਤੋਂ 40 ਤੋਂ 50 ਵਰੇ ਪਹਿਲਾਂ ਪਿੱਛੇ ਪੰਥ ਦੀ ਗੱਲਬਾਤ ਕਰੀਏ, 80 ਤੋਂ ਲੈ ਕੇ 90 ਦੇ ਦਹਾਕੇ ਦੇ ਵਿੱਚ, ਸਿਰਫ ਮੈਂ ਪਿੱਛੇ ਹੀ ਜਾਵਾਂ, ਬਹੁਤਾ ਪਿੱਛੇ ਨਾ ਜਾਵਾਂ, 80 ਤੋਂ 90 ਦੇ ਦਹਾਕੇ ਦੇ ਵਿੱਚ ਕਿਹੋ ਜਿਹੇ ਲੀਡਰ ਸਨ, ਕਿਹੋ ਜਿਹਾ ਯੂਥ ਸੀ, ਕਿਹੋ ਜਿਹੇ ਨੌਜਵਾਨ ਸਨ, ਕਿਵੇਂ ਪੰਥ ਨੂੰ ਸੇਧ ਮਿਲ ਰਹੀ ਸੀ। ਪਰ ਜਿਹੜੇ ਹਾਲਾਤ ਅੱਜ ਬਣ ਗਏ ਨੇ, ਅੱਜ ਨਾ ਤਾਂ ਕੋਈ ਅਕਾਲ ਤਖਤ ਦੀ ਸੁਣਨ ਨੂੰ ਤਿਆਰ ਹੈ, ਨਾ ਜਥੇਦਾਰ ਮੰਨਣ ਨੂੰ ਤਿਆਰ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਿਤੀ ਜਿਹੜੀ ਹਿੱਲੀ ਪਈ ਹੈ ਕਿ ਪ੍ਰਧਾਨ ਖੁਦ ਪਹਿਲਾਂ ਥੁੱਕਦਾ ਤੇ ਬਾਅਦ ਚ ਉਹਨੂੰ ਚੱਟਦਾ ਕਿ ਮੇਰੀ ਤਾਂ ਆਤਮਾ ਮੰਨਦੀ ਨਹੀਂ, ਆਤਮਾ ਪਤਾ ਨਹੀਂ ਫਿਰ ਕਿਵੇਂ ਜਾਗ ਪੈਂਦੀ ਹੈ। ਇਹੀ ਹਾਲ ਸ਼੍ਰੋਮਣੀ ਅਕਾਲੀ ਦਲ ਦਾ ਹੋ ਗਿਆ।
ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਬਾਦਲ ਟੱਬਰ ਦਾ ਬੜਾ ਵੱਡਾ ਸਹਿਯੋਗ ਰਿਹਾ। ਉਹ ਅਕਾਲੀ ਦਲ ਖਤਮ ਕਰਦੇ ਕਰਦੇ ਵਿਚਾਰੇ ਆਪ ਹੀ ਖਤਮ ਹੋ ਗਏ। ਬੀਬੀ ਹਰਸਿਮਰਤ ਕੌਰ ਦੀ ਮਾਲਕ ਨੇ, ਅੱਜ ਕੱਲ੍ਹ ਵੈਸੇ ਬੋਲ ਬੜੇ ਵਧੀਆ ਰਹੇ ਨੇ ਪਾਰਲੀਮੈਂਟ ਦੇ ਵਿੱਚ, ਪਰ ਮਾਲਕ ਨੇ ਨੇੜਿਓਂ ਹੋ ਕੇ ਸੁਣ ਲਈ ਆ। ਕਿਹੋ ਜਿਹਾ ਹੋਏਗਾ ਫਿਊਚਰ ਮੇਰੀ ਕੌਮ ਦਾ? ਉਹਦੇ ਵਾਸਤੇ ਖਾਸ ਮਹਿਮਾਨ ਜਿਹੜੇ ਕੌਮ ਦੀਆਂ ਨੀਹਾਂ ਨੂੰ ਅਜੋਕੀ ਸਦੀ ਦੇ ਵਿੱਚ ਚਿਣਨ ਦੇ ਲਈ ਜਿਨ੍ਹਾਂ ਨੇ ਪੂਰਾ ਕੰਮ ਕੀਤਾ, ਆਪਣੇ ਸਰੀਰ ਨੂੰ, ਤਨ ਨੂੰ, ਮਨ ਨੂੰ, ਧਨ ਨੂੰ ਲਾਇਆ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਲਈ। ਤੇ ਉਸ ਵੇਲੇ All India Sikh Student Federation ਦੇ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਸਨ ਸਰਦਾਰ ਹਰਵਿੰਦਰ ਸਿੰਘ ਖਾਲਸਾ, ਉਹਨਾਂ ਨੂੰ ਮੈਂ ਹੱਕ ਮਾਰੀ ਆ, ਉਹਨਾਂ ਦਾ ਕਰਦੇ ਹਾਂ ਸਵਾਗਤ। ਖਾਲਸਾ ਜੀ, dillan di sanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਪੰਥ ਦੀ ਸਥਿਤੀ, ਪੰਥ ਦੀ ਦੁਰਦਸ਼ਾ ਦੇਖ ਕੇ ਮਨ ਪਿੱਛੇ ਚਲਾ ਜਾਂਦਾ 40-50 ਵਰੇ ਪਹਿਲਾਂ ਕਿ ਮੇਰਾ ਪੰਥ ਕਿੱਥੇ ਖੜਾ ਸੀ, ਅੱਜ ਸਥਿਤੀ ਇਹੋ ਜਿਹੀ ਕਿਉਂ ਬਣੀ, ਕਿੱਥੇ ਨੇ ਉਹ ਤੁਹਾਡੇ ਵਰਗੇ ਲੀਡਰ, ਕਿੱਥੇ ਨੇ ਉਹ ਅਕਾਲੀ, ਕਿੱਥੇ ਨੇ ਉਹ ਜਥੇਦਾਰ, ਕੀ ਹੋ ਰਿਹਾ, ਕਿਉਂ ਹੋ ਗਿਆ ਇਸ ਤਰ੍ਹਾਂ, ਕੌਣ ਜ਼ਿੰਮੇਵਾਰ ਹੈ ਇਹਦੇ ਲਈ?
ਦੇਖੋ, ਤੁਸੀਂ ਜਿਹੜਾ ਇਹ ਮਸਲਾ ਸਾਹਮਣੇ ਰੱਖਿਆ ਹੈ, ਇਹ ਬੜਾ ਗੰਭੀਰ ਮਸਲਾ ਹੈ। ਲੇਕਿਨ ਅੱਜ ਇਹ ਮਸਲਾ ਵਿਚਾਰ ਦਾ ਮੰਗ ਕਰਦਾ ਹੈ।
ਜੀ।
ਲੇਕਿਨ ਇੱਧਰ ਬਹੁਤਾ ਧਿਆਨ ਨਹੀਂ ਦਿੱਤਾ ਜਾ ਰਿਹਾ। ਧਿਆਨ ਹੈ ਖੁਦਗਰਜੀ ਵੱਲ, ਧਿਆਨ ਹੈ ਵੀ ਆਪਸੀ ਜੋ ਲੁੱਟ ਖਸੁੱਟ ਹੋਈ ਹੈ ਉਹਨੂੰ ਕਿਵੇਂ ਲੁਕਾਉਣਾ ਹੈ, ਕਿਵੇਂ ਬਚਾਉਣਾ ਹੈ, ਕਿਵੇਂ ਚੱਲਣਾ ਹੈ, ਉਹਨਾਂ ਜਿਨ੍ਹਾਂ ਨੇ ਕਰਵਾਈ ਹੈ ਉਹਨਾਂ ਦੇ ਨਾਲ ਕਿਵੇਂ ਆਪਣੇ ਤੌਰ 'ਤੇ ਤੁਰ ਕੇ ਉਹਨਾਂ ਦੀ ਵੀ ਪੈਜ ਰੱਖਣੀ ਹੈ, ਆਪਣੀ ਵੀ ਰੱਖਣੀ ਹੈ। ਗੱਲ ਆਹ ਚੱਲ ਰਹੀ ਹੈ। ਨਾ ਤਾਂ ਕਿਸੇ ਨੂੰ ਪੰਥ ਨਾਲ ਹੈ, ਨਾ ਗੁਰੂ ਨਾਲ ਹੈ, ਨਾ ਕਿਸੇ ਨੂੰ ਅਕਾਲ ਤਖਤ ਸਾਹਿਬ ਨਾਲ ਹੈ। ਦੇਖੋ, ਅੱਗੇ ਸਮਾਂ ਹੁੰਦਾ ਸੀ ਸਾਡੇ ਵਿੱਚ ਬਜ਼ੁਰਗੀ ਸੀ, ਅੱਜ ਨਾ ਤਾਂ ਬਜ਼ੁਰਗੀ ਨਜ਼ਰ ਆ ਰਹੀ ਹੈ ਵੀ ਜੇਕਰ ਬਜ਼ੁਰਗ ਦੇ ਤੌਰ 'ਤੇ ਜੋ ਕਹਿ ਤਾ ਉਹਦੀ ਮੰਨ ਲਈ ਗੱਲ, ਨਾ ਅਕਾਲ ਤਖਤ ਸਾਹਿਬ ਦੀ ਸੁਪਰਮੇਸੀ ਬਾਰੇ ਜੋ ਸਿੱਖਾਂ ਦੇ ਮਨਾਂ ਅੰਦਰ ਸੀ ਉਸ ਨੂੰ ਐਸੀ ਢਾਹ ਲੱਗ ਗਈ ਕਿ ਅੱਜ ਅਕਾਲ ਤਖਤ ਸਾਹਿਬ ਬਾਰੇ ਵੀ ਉਂਗਲਾਂ ਚੁੱਕਣੀਆਂ ਸ਼ੁਰੂ ਹੋ ਗਈਆਂ।
ਦੇਖੋ, ਸਿੱਖਾਂ ਕੋਲ ਤਿੰਨ ਜਥੇਬੰਦੀਆਂ ਸੀਗੀਆਂ, ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ।
ਜੀ।
ਇਹਦੇ 'ਚ ਖੁਦਗਰਜ਼ ਲੋਕਾਂ ਨੇ ਤੇ ਇੱਕ ਪਰਿਵਾਰ ਨੇ ਇਹਨਾਂ ਤਿੰਨਾਂ ਦਾ ਜੇ ਕਹਿ ਦਈਏ ਵੀ ਇੰਨਾ ਘਾਣ ਕਰਤਾ, ਮਰਜ਼ਾਦਾ ਦਾ ਇੰਨਾ ਘਾਣ ਕਰਤਾ ਕਿ ਹੁਣ ਛੇਤੀ ਛੇਤੀ ਉਹ ਸਥਿਤੀ ਨੂੰ ਉਹ ਪੁਰਾਣੀ ਸਥਿਤੀ 'ਚ ਲੈ ਕੇ ਜਾਣਾ ਬੜਾ ਔਖਾ ਲੱਗ ਰਿਹਾ। ਆ ਜੂ, ਕੋਈ ਸ਼ੱਕ ਨਹੀਂ, ਲੇਕਿਨ ਸਮਾਂ ਲੱਗੂਗਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 2011 ਦੇ ਚੁਣੇ ਹੋਏ ਮੈਂਬਰ ਜਿਹੜੇ ਅੱਜ ਕਰਪਟ ਵੀ ਹੋ ਚੁੱਕੇ ਹੈ, ਭ੍ਰਿਸ਼ਟ ਵੀ ਹੋ ਚੁੱਕੇ ਹੈ ਅਤੇ ਜੀਵਨ ਤੋਂ ਵੀ ਗਿਰ ਚੁੱਕੇ ਹੈ, ਉਹ ਲੋਕ ਹੀ ਸਾਰੀ ਭੰਬੀਰੀ ਘੁਮਾਈ ਜਾਂਦੇ ਹੈ, ਕਿਉਂਕਿ ਉਹਨਾਂ ਦੇ ਹੱਥ ਖੜ੍ਹੇ ਕਰਨੇ ਹੈ, ਜੋ ਉਹਨਾਂ ਨੇ ਕਿਹਾ ਤਾਂ ਉਹ ਕਾਣੇ ਹੋਏ ਵੇ ਹੈ, ਜੋ ਉਹਨਾਂ ਤੋਂ ਕਹਾਇਆ ਜਾ ਰਿਹਾ ਉਹ ਕਰੀ ਜਾਂਦੇ ਹੈ। ਅਤੇ ਇਸ ਕਰਕੇ ਉਹਨਾਂ ਤੋਂ ਭਾਵੇਂ ਤੁਸੀਂ ਅਕਾਲ ਤਖਤ ਸਾਹਿਬ ਬਾਰੇ ਕੁਹਾ ਲਓ, ਭਾਵੇਂ ਸ਼੍ਰੋਮਣੀ ਕਮੇਟੀ ਬਾਰੇ ਗੱਲ ਕਰਾ ਲਓ, ਭਾਵੇਂ ਅਕਾਲੀ ਦਲ ਬਾਰੇ ਗੱਲ ਕਰਾ ਲਓ, ਜਿਵੇਂ ਉਹਨਾਂ ਦੇ ਆਕਾ ਕਹੀ ਜਾਂਦੇ ਆ ਉਵੇਂ ਕਰੀ ਜਾਂਦੇ।
ਜੀ। ਇਹਦੇ ਵਿੱਚ ਜਿਹੜੀ ਸਥਿਤੀ ਇਸ ਵੇਲੇ ਬਣੀ ਹੋਈ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ। ਖਾਲਸਾ ਜੀ, ਤੁਸੀਂ ਰਹੇ ਹੋ ਉਸ ਸਮਿਆਂ ਦੇ ਵਿੱਚ, ਅਸੀਂ ਤੁਹਾਨੂੰ ਬੜਾ ਨੇੜਿਓਂ ਤੱਕਦੇ ਰਹੇ ਹਾਂ ਕਿ ਜਦੋਂ ਤੁਹਾਡੇ ਵਰਗੇ ਲੀਡਰ ਨੇ ਕਿਤੇ ਜਾਣਾ, ਇੱਕ ਇੱਕ ਬੇਨਤੀ ਕਰੀਦੀ ਸੀ, ਹੁਕਮ ਦੀ ਨਹੀਂ ਮੈਂ ਗੱਲ ਕਰ ਰਿਹਾ, ਬੇਨਤੀ, ਇੱਕ ਬੇਨਤੀ ਕਰਨੀ, ਹਜ਼ਾਰਾਂ ਨੌਜਵਾਨਾਂ ਨੇ ਪੰਜਾਬ ਦੇ ਵਿੱਚੋਂ ਵਹੀਰਾਂ ਘੱਤ ਕੇ ਪਹੁੰਚ ਜਾਣਾ। ਅੱਜ ਉਹ ਸਥਿਤੀ ਕਿਉਂ ਇਸ ਤਰ੍ਹਾਂ ਬਦਲੀ? ਇੱਕ ਪਰਿਵਾਰ ਕਰਕੇ? ਪਰਿਵਾਰ ਤਾਂ ਖੁਦ ਖਤਮ ਹੋ ਜਾਂਦਾ ਹੈ ਰਾਜਨੀਤਿਕ ਤੌਰ ਤੇ।
ਦੇਖੋ kuldeep singh ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਜੋ ਅਨੁਭਵ ਕਰਦਾ ਕਿ ਸਿੱਖ ਪੰਥ ਦਾ ਇੱਕ ਸੀਗਾ ਹਰਿਆਵਲ ਦਸਤਾ, All India Sikh Student Federation, ਜਿਹਦੇ ਵਿੱਚ ਸਿੱਖ ਨੌਜਵਾਨ ਵਿਦਿਆਰਥੀਆਂ ਨੂੰ ਗੁਰਮਤਿ ਦੀ ਸੋਝੀ ਕਰਾਉਣ ਲਈ ਗੁਰਮਤਿ ਕੈਂਪਾਂ ਵਿੱਚ 7-7 ਦਿਨ ਰੱਖਿਆ ਜਾਂਦਾ ਸੀ। ਉਹ ਖੁਸ਼ੀ-ਖੁਸ਼ੀ ਭਾਗ ਲੈਂਦੇ ਸੀਗੇ ਅਤੇ ਉਹਨਾਂ ਕੈਂਪਾਂ ਦੁਆਰਾ ਜਿਹੜੇ ਨੌਜਵਾਨ ਵਿਦਿਆਰਥੀ ਅੱਗੇ ਆਉਂਦੇ ਸੀਗੇ ਉਹ ਗੁਰਮਤਿ ਦੇ ਪਰਪੱਕ ਹੁੰਦੇ ਸੀਗੇ। ਅਕਾਲੀ ਦਲ ਦੇ ਵਿੱਚ ਮੈਕਸੀਮਮ ਉਹਨਾਂ ਵਿੱਚੋਂ ਗੁਰਮਤਿ ਦੀ ਸੋਝੀ ਬਾਰੇ ਨੌਜਵਾਨ ਅੱਗੇ ਆ ਕੇ ਸਭ ਦੀ ਸਾਂਭ ਸੰਭਾਲ ਕਰਦੇ ਸੀ। ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਤੇ ਇਸ ਪਰਿਵਾਰ ਨੇ ਵੀ SOI ਲਿਆਂਦੀ, ਯੂਥ ਅਕਾਲੀ ਦਲ ਲਿਆਂਦਾ, ਆਪਣੇ ਹੀ ਨਵੇਂ ਤੋਂ ਨਵੇਂ ਬੰਦੇ ਲਿਆਂਦੇ ਅਤੇ All India Sikh Student Federation ਨੂੰ ਟੋਟੇ ਟੋਟੇ ਕਰਕੇ ਉਹਦਾ ਭੋਗ ਪਵਾਤਾ। ਉਸ ਤੋਂ ਬਾਅਦ ਗੁਰਮਤਿ ਦੀ ਸੋਝੀ ਬਾਰੇ ਕੋਈ ਟਾਵੇਂ ਟਾਵੇਂ ਕੋਈ ਬਾਹਰਲੇ ਕੋਈ ਆ ਗਏ ਹੁਣ ਤਾਂ ਹੋ ਗਏ, ਨਹੀਂ ਤਾਂ ਸਾਹਮਣੇ ਕੋਈ ਨਜ਼ਰ ਨਹੀਂ ਆ ਰਹੇ।
ਜਿਹੜੇ ਕਿ ਸੱਚ ਨੂੰ ਸੱਚ ਕਹਿੰਦੇ ਸੀ, ਝੂਠ ਨੂੰ ਝੂਠ ਕਹਿੰਦੇ ਸੀ, ਜਿਹੜੀ ਗੱਲ ਕਹਿਣੀ ਹੈ ਮੂੰਹ 'ਤੇ ਕਹਿੰਦੇ ਸੀ, ਸੱਚ ਬੋਲਣਾ, ਸੱਚ ਕਹਿਣਾ, ਸੱਚ ਲਿਖਣਾ। ਉਹੀ ਕਾਰਨ ਹੈ ਕਿ ਉਹਦੇ ਵਿੱਚ ਵਿਦਵਾਨ ਵੀ ਪੈਦਾ ਹੁੰਦੇ ਸੀ, ਬੁਲਾਰੇ ਵੀ ਪੈਦਾ ਹੁੰਦੇ ਸੀ, ਲੇਖਕ ਪੈਦਾ ਹੁੰਦੇ ਸੀ। ਅੱਜ ਉਹ ਜੀਵਨ ਬਾਰੇ ਸਾਡੇ ਸਾਹਮਣੇ ਹੈ ਹੀ ਨਹੀਂ ਅਤੇ ਜੀਵਨ ਬਾਰੇ ਨਾ ਹੋਣ ਕਰਕੇ ਸਾਡੀ ਆਹ ਸਥਿਤੀ ਡੇ ਬਾਈ ਡੇ ਡਾਊਨ ਹੀ ਹੁੰਦੀ ਜਾ ਰਹੀ ਹੈ ਅਤੇ ਹਰ ਰੋਜ਼ ਕੋਈ ਨਵਾਂ ਤੋਂ ਨਵਾਂ ਕਰਿਸ਼ਮਾ ਵਾਪਰਦਾ ਹੈ। ਅਤੇ ਫਿਰ ਦੂਜੀ ਗੱਲ ਇਹ ਹੈ, ਕੋਈ ਸਿਰ 'ਤੇ ਕੋਈ ਕੁੰਡਾ ਨਾ ਹੋਣ ਕਰਕੇ ਜਿਹਦਾ ਜੋ ਚਿੱਤ ਕਰਦਾ ਉਹ ਬੋਲਣਾ ਸ਼ੁਰੂ ਕਰ ਦਿੰਦਾ, ਜਿਹਦਾ ਜੋ ਚਿੱਤ ਕਰਦਾ ਉਹ ਆਪਣਾ ਝੰਡਾ ਚੱਕ ਕੇ ਉੱਧਰ ਤੁਰ ਪੈਂਦਾ, ਜਿਹਦਾ ਜੋ ਚਿੱਤ ਕਰਦਾ ਉਹ ਲਿਖਣਾ ਸ਼ੁਰੂ ਕਰ ਦਿੰਦਾ। ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਪਛਾਣ ਵਾਲਾ ਨਹੀਂ, ਕੋਈ ਬੋਲਣ ਵਾਲਾ ਨਹੀਂ, ਕੋਈ ਰੋਕਣ ਵਾਲਾ ਨਹੀਂ।
ਤੁਹਾਡੇ ਕਹਿਣ ਤੋਂ ਭਾਵ ਕਿ ਕੋਈ ਲੀਡਰਸ਼ਿਪ ਨਹੀਂ ਹੈ, ਕੁੰਡਾ ਨਹੀਂ ਹੈ। ਕੁੰਡਾ ਸਾਡੇ ਕੋਲ ਅਕਾਲ ਤਖਤ ਦਾ ਸੀ।
ਨਾ।
ਅਕਾਲ ਤਖਤ ਵਾਲਾ ਕੁੰਡਾ ਤਾਂ ਇਹਨਾਂ ਨੇ ਮੋੜ ਕੇ ਇਸ ਹਿਸਾਬ ਨਾਲ ਬਣਾ ਲਿਆ ਕਿ ਗੁਰਬਚਨ ਸਿੰਘ ਦੀ ਤਰ੍ਹਾਂ ਜਿਵੇਂ ਕਹਾਂਗੇ ਕਿ ਕਾਕਾ ਗੁਰਮੀਤ ਰਾਮ ਰਹੀਮ ਨੂੰ ਬਾਪ ਕਹਿ ਦੇ, ਤੇ ਜਥੇਦਾਰ ਕਹਿੰਦਾ ਸੱਤ ਬਚਨ ਜੀ, ਸਾਡਾ ਬਾਪ ਹੈ, ਤੁਹਾਡਾ ਵੀ ਬਾਪ ਹੈ, ਸੱਤ ਬਚਨ। ਫਿਰ ਕਹਿੰਦੇ ਪੰਜ ਚੋਂ ਛੇਕ ਦੇ, ਕਹਿੰਦੇ ਛੇਕ ਦਿੰਦੇ ਆ ਜੀ, ਹੁਕਮ ਕਰੋ ਸੀ। ਫਿਰ ਕਹਿੰਦੇ ਨਹੀਂ ਜੀ, ਹੁਕਮਨਾਮਾ ਗਲਤ ਹੋ ਗਿਆ। ਤਿੰਨ ਤਿੰਨ ਹੁਕਮਨਾਮੇ ਦਵਾ ਕੇ ਜਿਹੜਾ ਕੁੰਡਾ ਸੀ, ਕੁੰਡਾ ਤਾਂ ਇਹਨਾਂ ਨੇ ਬਿਲਕੁਲ ਖਤਮ ਕਰ ਦਿੱਤਾ। ਤੁਹਾਡੇ ਵਰਗੇ ਜਿਹੜੇ ਲੀਡਰ ਸੀ, ਦ੍ਰਿੜਤਾ ਨਾਲ ਕੰਮ ਕਰਨ ਵਾਲੇ, ਚੁੱਪ ਕਰਕੇ ਕਿਉਂ ਬਹਿ ਗਏ? ਤੁਸੀਂ ਚੁੱਪ ਕਿਉਂ ਕਰ ਗਏ?
ਨਹੀਂ, ਦੇਖੋ, ਮੈਂ ਤੁਹਾਨੂੰ ਗੱਲ ਕਰਾਂ, ਕੋਈ ਚੁੱਪ ਨਹੀਂ ਹੁੰਦਾ, ਲੇਕਿਨ ਸਥਿਤੀ ਨੂੰ ਵਾਚ ਕਰਦਿਆਂ ਹੋਇਆਂ ਮੈਂ ਆਪਣੇ ਤੌਰ 'ਤੇ ਉਹ ਸਾਰਾ ਕੁਝ ਇਕੱਠਾ ਕਰਨ 'ਤੇ ਇਹਨਾਂ ਦਿਨਾਂ 'ਚ ਲੱਗ ਗਿਆ ਵੀ ਐਂ ਨਾ ਹੋਵੇ ਵੀ ਲੋਕ 2 ਦਸੰਬਰ ਨੂੰ ਹੀ ਭੁੱਲ ਜਾਣ, ਕਿਉਂਕਿ 2 ਦਸੰਬਰ ਨੂੰ ਜੋ ਕੁਛ ਅਕਾਲ ਤਖਤ ਸਾਹਿਬ 'ਤੇ ਸਾਹਮਣੇ ਜੋ ਕੁਛ ਵਾਪਰਿਆ, ਉਹ ਸਿੱਖ ਪੰਥ ਲਈ ਬੜਾ ਇੰਪੋਰਟੈਂਟ ਹੈ ਅਤੇ ਆਉਣ ਵਾਲੇ ਸਮੇਂ ਲਈ ਉਹ ਬੜਾ ਇੰਪੋਰਟੈਂਟ ਰਹੂਗਾ। ਕੋਈ ਸਮਾਂ ਆਊਗਾ ਕਿ ਉਹਦੇ ਉੱਤੇ ਚੱਲ ਕੇ ਸਾਰਾ ਕੁਝ ਫਿਰ ਉਸੇ ਸਥਿਤੀ ਵਿੱਚ ਆ ਸਕਦਾ। ਲੇਕਿਨ ਕੀ ਹੈ ਕਿ ਜਦੋਂ ਕੋਈ ਉੱਧਰ ਧਿਆਨ ਨਹੀਂ ਦੇ ਰਿਹਾ ਹੋਵੇ ਅਤੇ ਆਪਾਂ ਵੀ ਆਪ ਮੁਹਾਰੇ ਤੁਰ ਪਈਏ ਅਤੇ ਉਹ ਫਿਰ ਗੱਲ ਜਿਹੀ ਨਹੀਂ ਬਣਦੀ। ਸਾਰੀ ਸਥਿਤੀ ਨੂੰ ਵਾਚ ਕਰਨਾ ਬੜਾ ਜ਼ਰੂਰੀ ਹੁੰਦਾ ਹੈ। ਲੇਕਿਨ ਮੈਂ ਇੱਕ ਅਨੁਭਵ ਕਰ ਰਿਹਾ ਕਿ ਜਿਹੜੇ ਇਸ ਸਮੇਂ ਜਿਵੇਂ ਅਕਾਲੀ ਦਲ ਦੀ ਮੈਂਬਰਸ਼ਿਪ ਹੋ ਰਹੀ ਹੈ, ਉਹਦੇ ਵਿੱਚ ਇਕੱਠ ਹੋ ਰਹੇ ਹਨ, ਖਾਸ ਕਰਕੇ ਜਦੋਂ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਉੱਥੇ ਬੋਲਦੀ ਹੈ, ਉਹ ਬੜਾ ਪ੍ਰਭਾਵਿਤ ਕਰ ਰਹੀ ਹੈ। ਉਹਦਾ ਇੱਕ ਇੱਕ ਸ਼ਬਦ ਮੂੰਹ ਚੋਂ ਨਿਕਲਿਆ ਬੜਾ ਵੈਲੂਏਬਲ ਹੈ ਅਤੇ ਕੋਈ ਨਾ ਕੋਈ ਰਾਹ ਮੈਨੂੰ ਨਿਕਲਦਾ ਨਜ਼ਰ ਆ ਰਿਹਾ ਵੀ ਨਿਕਲੂਗਾ। ਵੀ ਇਹ ਤਾਂ ਠੀਕ ਹੈ ਵੀ ਆਪਾਂ ਨੂੰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਸਮਾਂ ਵੀ ਬਹੁਤ ਹੋ ਚੁੱਕਿਆ ਹੈ ਅਤੇ ਇਹ ਵੀ ਹੈ ਕਿ ਐਟ ਪ੍ਰੈਜੈਂਟ ਅਸੀਂ ਇੰਨੀ ਛੇਤੀ ਉਹ ਤਾਕਤ ਨਹੀਂ ਪ੍ਰਾਪਤ ਕਰ ਸਕਦੇ ਜਿਹੜੀ ਕਰਨੀ ਚਾਹੀਦੀ ਸੀ, ਕਿਉਂਕਿ ਦੇਖੋ ਤੁਹਾਨੂੰ ਯਾਦ ਹੋਊਗਾ ਕਿ 1975 ਦੇ ਵਿੱਚ ਜਦੋਂ ਐਮਰਜੈਂਸੀ ਚੱਲ ਰਹੀ ਸੀ ਤੇ ਦੂਜੇ ਪਾਸੇ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਸਾਰੇ ਪੰਜਾਬ ਦੇ ਵਿੱਚ 37 ਨਗਰ ਕੀਰਤਨ ਕੱਢਦੇ ਹੈ ਤੇ ਉਹਦੇ ਵਿੱਚ ਇੱਕ ਆਵਾਜ਼ ਬੁਲੰਦ ਹੁੰਦੀ ਹੈ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਆਰਾ ਪਿਆਰਾ ਲਾਗਤ ਹੈ।
ਜੀ,
ਪੰਜਾਬ ਦੀ ਫਿਜ਼ਾ ਦੇ ਵਿੱਚ ਇੱਕ ਇਹ ਗੱਲ ਆਮ ਹਰ ਪਾਸੇ ਫੈਲ ਗਈ ਅਤੇ ਜਿਹੜਾ ਨੌਜਵਾਨ ਸੀਗਾ, ਵਿਦਿਆਰਥੀ ਸੀਗਾ, ਗੁਰਸਿੱਖ ਸੀਗਾ, ਬਜ਼ੁਰਗ ਸੀਗਾ, ਮਾਈ ਭਾਈ ਸਭ ਇੱਕ ਮੁਹਾਰੇ ਆਪ ਮੁਹਾਰੇ ਤੁਰ ਪਏ। ਤੇ ਤੁਹਾਨੂੰ ਪਤਾ ਨਹੀਂ ਪਤਾ ਹੈ ਜਾਂ ਨਹੀਂ ਪਤਾ, ਜਦੋਂ ਅਨੰਦਪੁਰ ਸਾਹਿਬ ਤੋਂ ਦਿੱਲੀ ਨੂੰ ਸ਼ਹੀਦੀ ਮਾਰਚ ਗਿਆ ਸੀਗਾ, ਉਸ ਸਮੇਂ ਵੀ ਕੋਈ ਗਿਣਤੀ ਨਹੀਂ ਸੀ ਵੀ ਕਿੰਨੇ ਲੱਖ ਦਾ ਇਕੱਠ ਆ ਤੇ ਕਿੰਨੇ ਕਿੰਨੇ ਹਜ਼ਾਰਾਂ ਦੇ ਵਿੱਚ ਗੱਡੀਆਂ ਚੱਲ ਰਹੀਆਂ।
ਜੀ ਬਿਲਕੁਲ ਜੀ।
ਵੀ ਜਦੋਂ ਉੱਥੇ ਪਹੁੰਚਿਆ ਸੀ ਇਕੱਠ, ਤੇ ਉਸ ਸਮੇਂ ਇੱਕ ਸਿੱਖ ਪੰਥ ਦੇ ਵਿੱਚ ਆਪ ਇੱਕ ਨਵਾਂ ਮੁਹਾਰ ਆ ਗਿਆ ਸੀਗਾ ਤੇ ਉਸੇ ਤੇ ਚੱਲਦੇ ਹੋਏ ਪੰਜਾਬ 'ਚ ਸਰਕਾਰਾਂ ਵੀ ਬਣੀਆਂ, ਵੀ ਮੂਵਮੈਂਟਾਂ ਵੀ ਲੜੀਆਂ ਗਈਆਂ। ਲੇਕਿਨ ਉਹ ਜਾਂ ਦੇਖੋ, ਮੈਨੂੰ ਅੱਜ ਸੰਤ ਕਰਤਾਰ ਸਿੰਘ ਵਰਗਾ ਵੀ ਬੰਦਾ ਕੋਈ ਨਜ਼ਰ ਨਹੀਂ ਆ ਰਿਹਾ ਵੀ ਜਿਹੜਾ ਇਸ ਤਰ੍ਹਾਂ ਦੀ ਗੱਲ ਕਰ ਸਕੇ ਕਿ ਜਿਹਦੇ ਜਦੋਂ ਸਾਹਮਣੇ ਜਦੋਂ ਖੜ੍ਹ ਜਾਂਦੇ ਸੀ, ਅਕਾਲੀ ਦਲ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਉਹਨਾਂ ਸਾਹਮਣੇ ਕੋਈ ਬੋਲ ਸਕੇ। ਤੇ ਅੱਜ ਕੋਈ ਜਿੰਨੇ ਵੀ ਜਿਹੜੇ ਸੰਤ ਪੁਰਸ਼ ਜੋ ਤੁਰ ਰਹੇ ਹੈ, ਮੈਂ ਮਾਂ ਤਾਂ ਨਹੀਂ ਕਹਿੰਦਾ, ਪੁਰਸ਼ ਕਹਿ ਰਿਹਾ, ਸੰਤ ਪੁਰਸ਼ ਤੁਰ ਰਹੇ ਹੈ, ਤੇ ਮੈਨੂੰ ਉਹਨਾਂ 'ਚ ਕੋਈ ਚਿਣਗ ਨਹੀਂ ਨਜ਼ਰ ਆ ਰਿਹਾ ਵੀ ਕੋਈ ਚਿਣਗ ਨਜ਼ਰ ਆਉਂਦੀ ਹੋਵੇ। ਤੇ ਦੂਜੀ ਗੱਲ ਇਹ ਹੈ ਕਿ kuldeep singh ਜੀ, ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਸਿੱਖ ਪੰਥ 'ਚ ਐਟ ਪ੍ਰੈਜ਼ੈਂਟ ਕਿਸੇ ਨੂੰ ਇਹ ਹੀ ਨਹੀਂ ਪਤਾ ਕਿ ਸਪਿਰਚੁਅਲ ਡਿਵਾਈਨ ਪਾਵਰ ਕੀ ਖੇਡ ਖੇਡ ਰਹੀ ਹੈ, ਸਪਿਰਚੁਅਲ ਡਿਵਾਈਨ ਪਾਵਰ ਦੀ ਇੰਡੀਕੇਸ਼ਨ ਕੀ ਹੈ, ਡਾਇਰੈਕਸ਼ਨ ਕੀ ਹੈ, ਕਿ ਸਾਡੇ ਕੋਲ ਕੋਈ ਬੰਦਾ ਹੀ ਨਹੀਂ ਹੈ ਉਹਨੂੰ ਫਾਲੋ ਕਰ ਸਕੇ।
ਓਕੇ। ਹੂੰ ਹੂੰ
ਜੇ ਫਾਲੋ ਕਰ ਸਕਦਾ ਕੋਈ ਬੈਠਾ ਚੁੱਪ ਚਪੀਤੇ, ਕੋਈ ਘਰ ਬੈਠਾ ਜਾਂ ਕਿਸੇ ਪਾਸੇ ਬੈਠਾ ਤਾਂ ਕਹਿ ਨਹੀਂ ਸਕਦਾ, ਲੇਕਿਨ ਕੌਮ ਦੇ ਸਾਹਮਣੇ ਕੋਈ ਇਹੋ ਜਿਹੀ ਪਰਸਨੈਲਿਟੀ ਨਹੀਂ ਹੈ ਜਿਹੜੀ ਕਿ ਕੌਮ ਨੂੰ ਇਹ ਗੱਲ ਦੱਸ ਸਕੇ ਵੀ ਭਾਈ ਜਿਹੜੀ ਇਹ ਇੰਡੀਕੇਸ਼ਨ ਹੁੰਦੀ ਹੈ ਇਹਦਾ ਮੀਨਿੰਗ ਕੀ ਹੁੰਦਾ ਹੈ। ਲੇਕਿਨ ਕੋਈ ਸਮਝ ਹੀ ਨਹੀਂ ਰਹੇ। ਦੇਖੋ, ਜਦੋਂ ਮਹਾਰਾਜਾ ਸ਼ੇਰ ਸਿੰਘ ਦਾ ਰਾਜ ਸੀਗਾ ਤਾਂ ਅਕਾਲ ਤਖਤ ਸਾਹਿਬ ਦੇ ਦੋਨੇ ਝੰਡੇ ਬੁੰਗੇ ਡਿੱਗ ਪਏ ਸੀਗੇ, ਤਾਂ ਉਸ ਸਮੇਂ ਬਾਬਾ ਨੌਰੰਗਾਬਾਦੀਆ ਜੀ ਨੇ ਕਿਹਾ, ਵੀਰ ਸਿੰਘ ਨੌਰੰਗਾਬਾਦੀਆ ਨੇ, ਕਿ ਸਿੱਖ ਰਾਜ ਜਾ ਰਿਹਾ, ਸੰਭਲ ਜੋ। ਨਹੀਂ ਸੰਭਲੇ ਤੇ ਸਿੱਖ ਰਾਜ ਚਲਾ ਗਿਆ। ਜਦੋਂ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਆਇਆ ਤਾਂ ਉਸ ਸਮੇਂ ਅਨੰਦਪੁਰ ਸਾਹਿਬ ਜਿਹੜਾ ਪੰਜ ਪਿਆਰਿਆਂ ਵਾਲਾ ਵੱਡਾ ਖੰਡਾ ਸੀਗਾ ਉਹ ਡਿੱਗ ਪਿਆ, ਤਾਂ ਸਿਆਣਿਆਂ ਨੇ ਕਿਹਾ ਵੀ ਹੁਣ ਅਕਾਲੀ ਸਰਕਾਰ ਜਾ ਰਹੀ ਹੈ, ਵੀ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਜਾ ਰਿਹਾ, ਚਲਾ ਗਿਆ।
ਇਹ ਕਿਹੜੇ ਸੰਨ ਦੀ ਗੱਲ ਹੈ?
ਇਹ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ ਸੀਗੀ।
ਓਕੇ।
ਤੇ ਉਹ ਕਿਉਂਕਿ ਜਿਹੜਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਪੰਜ ਪਿਆਰਿਆਂ ਵਾਲੇ ਜਿਹੜੇ ਖੰਡੇ ਹੈ, ਇਹ ਜਦੋਂ 99 ਦੇ ਵਿੱਚ 300 ਸਾਲਾ ਮਨਾਇਆ ਗਿਆ ਹੈ, ਉਸ ਤੋਂ ਬਾਅਦ ਹੀ ਜੋ ਕਿਉਂਕਿ ਸਰਕਾਰ ਬਣ ਗਈ ਸੀਗੀ 97 'ਚ, ਤੇ ਉਸ ਤੋਂ ਬਾਅਦ ਹੀ ਲੱਗੇ ਹੈ। ਤੇ ਉਹ ਪੰਜ ਪਿਆਰਿਆਂ ਵਾਲਾ ਜਿਹੜਾ ਸੀਗਾ ਪਾਰਕ, ਸਭ ਤੋਂ ਵੱਡਾ ਪਾਰਕ, ਉਹਦੇ ਸਭ ਤੋਂ ਵੱਡਾ ਖੰਡਾ ਸੀਗਾ।
ਓਕੇ।
ਫਿਰ ਤੁਸੀਂ ਦੇਖੋ ਕਿ ਜਿਸ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਜਾਂਦੇ ਹੈ, ਜਥੇਦਾਰ ਸਾਹਿਬ ਨਾਲ ਗੱਲਬਾਤ ਹੁੰਦੀ ਹੈ ਦਫ਼ਤਰ 'ਚ, ਉਹਨਾਂ ਦੀ ਕੁਰਸੀ ਟੁੱਟਦੀ ਹੈ, ਕੁਰਸੀ ਟੁੱਟ ਕੇ ਡਿੱਗਦੀ ਹੈ, ਉਹਨਾਂ ਦੀ ਸੱਟ ਫੇਟ ਵੱਜਦੀ ਹੈ। ਉਹ ਇੱਕ ਇੰਡੀਕੇਸ਼ਨ ਹੈ ਵੀ ਭਰਾਵਾ ਹੁਣ ਤੂੰ ਘਰ ਜਾ ਕੇ ਬੈਠ ਤੇ ਰੱਬ ਰੱਬ ਕਰ। ਹੁਣ ਨਹੀਂ ਸਮਝਦੇ, ਹੁਣ ਕੀ ਕਰ ਸਕਦੇ ਆ ਵੀ ਕਿਉਂਕਿ ਮਾਣ ਹੈ ਕਿ ਸਾਡੇ ਕੋਲ ਪੈਸਾ ਹੈ, ਮਾਣ ਹੈ ਕਿ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ ਪੈਸੇ ਨਾਲ, ਪਰ ਨਹੀਂ, ਸਪਿਰਚੁਅਲ ਪਾਵਰ ਜਿਹੜੀ ਹੈ ਨਾ, ਉਹ ਇੱਕ ਸੁਪਰੀਮ ਹੈ, ਉਹ ਸਭ ਕੁਝ ਕਰ ਸਕਦੀ ਹੈ। ਅਸੀਂ ਨਹੀਂ ਸਮਝਣ ਦੀ ਕੋਸ਼ਿਸ਼ ਕਰ ਰਹੇ, ਨਾ ਸਮਝੋ। ਤੁਹਾਨੂੰ ਇੰਡੀਕੇਟ ਕਰਤਾ, ਫਿਰ ਸਮਾਂ ਆ ਜਾਂਦਾ ਤੁਸੀਂ
ਸੋ ਇਹਦਾ ਮਤਲਬ ਇਹ ਹੋਇਆ ਸਰਦਾਰ ਰਵਿੰਦਰ ਸਿੰਘ ਜੀ ਕਿ ਜਦੋਂ ਸੁਖਬੀਰ ਸਿੰਘ ਬਾਦਲ ਦੀ ਬਾਬਾ ਗੁਰਬਖਸ਼ ਸਿੰਘ ਵਾਲੇ ਗੁਰਦੁਆਰੇ ਦੇ ਵਿੱਚ ਜਦੋਂ ਅਖੰਡ ਪਾਠ ਦੇ ਉੱਤੇ ਜਾਂਦੇ ਆ, ਉੱਥੇ ਬਹਿ ਕੇ ਇਹਨਾਂ ਦੀ ਕੁਰਸੀ ਤੋਂ ਕੁਰਸੀ ਦੀ ਲੱਤ ਟੁੱਟਦੀ ਹੈ। ਇਹਦਾ ਮਤਲਬ ਇਹ ਹੈ ਕਿ ਇੱਕ ਡਿਵਾਈਨ ਪਾਵਰ ਜਿਹੜੀ ਪਰਿਪੂਰਨ ਪ੍ਰਮਾਤਮਾ ਕਹਿ ਰਿਹਾ ਕਿ ਕਾਕਾ ਤੂੰ ਕੁਰਸੀ ਤੇ ਬਹਿਣ ਦੇ ਲਾਇਕ ਨਹੀਂ ਹੈ, ਹੁਣ ਤੂੰ ਗਿਆ। ਇਹਦਾ ਮਤਲਬ ਹੈ ਇਹੀ ਥੋੜਾ ਜਿਹਾ ਇਸ਼ਾਰਾ ਤੁਸੀਂ ਉਧਰੋਂ ਕਰ ਰਹੇ ਹੋ ਕਿ ਮਾਲਕ ਨੇ ਹੁਣ ਬਸ ਕੁਰਸੀ ਖੋਹ ਲਈ ਹੈ।
ਕੋਈ ਸ਼ੱਕ ਹੀ ਨਹੀਂ, ਕੋਈ ਡਾਊਟ ਨਹੀਂ ਹੈ। ਹੁਣ ਨਹੀਂ ਸਮਝਣਗੇ ਤਾਂ ਨਾ ਸਮਝਣ।
ਬੜੀ ਵੱਡੀ ਗੱਲ ਕਹਿ ਦਿੱਤੀ ਸੀ,
ਹੁਣ ਤੁਸੀਂ ਹਿਸਾਬ ਲਾਓ ਵੀ
ਬਹੁਤ ਵੱਡਾ ਇਸ਼ਾਰਾ ਗੁਰੂ ਸਾਹਿਬ ਵੱਲੋਂ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਵੱਲੋਂ ਬੜਾ ਵੱਡਾ ਇਸ਼ਾਰਾ ਸੀ। ਇਹਦਾ ਮਤਲਬ ਹੈ
ਦੇਖੋ, ਜੇ ਮੈਂ ਤਾਂ ਹੀ ਕਹਿ ਰਿਹਾ ਨਾ ਜੀ, ਕਿਉਂਕਿ ਐਟ ਪ੍ਰੈਜ਼ੈਂਟ ਸਾਡੇ ਕੋਲ ਕੋਈ ਪਰਸਨੈਲਿਟੀ ਨਹੀਂ ਹੈ ਜਿਹੜੀ ਡਾਇਰੈਕਟ ਕਹਿ ਸਕੇ। ਦੇਖੋ, ਮੈਂ ਕੋਈ ਸੰਤ ਨਹੀਂ ਹੈ, ਕੋਈ ਜੋਤਸ਼ੀ ਨਹੀਂ ਹੈਗਾ, ਕੋਈ ਮਹਾਂਪੁਰਸ਼ ਨਹੀਂ ਹੈਗਾ, ਲੇਕਿਨ ਇਤਿਹਾਸਕ ਤੌਰ ਤੇ ਜੋ ਤੱਥ ਹਨ ਮੈਂ ਉਹ ਐਕਸਪਲੇਨ ਕਰ ਰਿਹਾ। ਲੇਕਿਨ ਇਹ ਬਿਲਕੁਲ ਕਲੀਅਰ ਕੱਟ ਹੈ।
ਹੁਣ ਜਿਹੜੀ ਸਥਿਤੀ, ਚਲੋ ਮੌਜੂਦਾ ਸਥਿਤੀ ਨੂੰ ਲੈ ਲਈਏ ਖਾਲਸਾ ਜੀ, ਮੌਜੂਦਾ ਸਥਿਤੀ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਕਾਇਦਾ ਜਿਹੜੀ 7 ਮੈਂਬਰੀ ਕਮੇਟੀ ਸੀ, 2 ਦਸੰਬਰ ਦੀ ਗੱਲ ਕਰ ਰਿਹਾ ਮੈਂ, ਅੱਗੇ ਪਿੱਛੇ ਨਹੀਂ ਜਾਵਾਂਗਾ।
ਹਾਂਜੀ,
2 ਦਸੰਬਰ ਨੂੰ 7 ਮੈਂਬਰੀ ਕਮੇਟੀ ਬਣਾਈ।
ਬਿਲਕੁਲ ਬਿਲਕੁਲ ਬਿਲਕੁਲ।
ਦੋ ਕਹਿੰਦੇ ਵੀ ਸਾਡੀ ਆਤਮਾ ਮਰ ਗਈ ਹੈ, ਅਸੀਂ ਮਰੀ ਹੋਈ ਆਤਮਾ ਵਾਲੇ ਹਾਂ, ਅਸੀਂ ਛੱਡ ਕੇ ਚੱਲੇ ਹਾਂ, ਅਸੀਂ ਅਕਾਲ ਤਖਤ ਦਾ ਹੁਕਮ ਨਹੀਂ ਮੰਨਣਾ, ਸਾਨੂੰ ਸਾਡੇ ਮਾਲਕਾਂ ਦਾ ਜਿਹਦੀ ਕੁਰਸੀ ਟੁੱਟੀ ਹੈ ਉਹਦਾ ਹੁਕਮ ਸੱਚ ਆ, ਅਕਾਲ ਤਖਤ ਦਾ ਨਹੀਂ।
ਹਾਂ,
ਉਹ ਜ਼ਮੀਰਾਂ ਵੇਚ ਗਏ, ਦੋ ਗਏ, ਦੋ ਜ਼ਮੀਰੀ ਸਰੀਰਕ ਤੌਰ ਤੇ ਜਿਉਂਦੇ ਨੇ, ਆਤਮਿਕ ਤੌਰ ਤੇ ਮਰ ਚੁੱਕੇ ਆ। ਪੰਜ ਸੀ ਜਿਹੜੇ ਖੜੇ ਹੋ ਗਏ, ਕਹਿੰਦੇ ਨਹੀਂ, ਸਾਨੂੰ ਹੁਕਮ ਹੈ, ਜਿਹਦੇ ਵਿੱਚ ਬੀਬੀ ਸਤਵੰਤ ਕੌਰ, ਤੁਹਾਡੇ ਭਰਾਵਾਂ ਵਾਂਗ ਬਹੁਤ ਨਜ਼ਦੀਕੀ ਸਾਥੀ, ਤੁਹਾਡੇ ਸੰਘਰਸ਼ ਦੇ ਵਿੱਚ ਰਹੇ, ਭਾਈ ਅਮਰੀਕ ਸਿੰਘ ਉਹਨਾਂ ਦੀ ਬੇਟੀ, ਤੁਹਾਨੂੰ ਤਾਂ ਕਿਣਕਾ ਕਿਣਕਾ ਉਸ ਪਰਿਵਾਰ ਦਾ ਪਤਾ ਹੈ। ਉਸ ਬੀਬੀ ਦੇ ਅੱਗੇ ਇੱਕ ਆਉਣ ਕਰਕੇ ਇੱਕ ਮੂਵਮੈਂਟ ਬੜੀ ਵੱਡੀ ਬਣ ਗਈ। ਪੰਜਾਬ ਦੇ ਵਿੱਚ ਜਿੱਥੇ ਜਾਂਦੇ ਲੋਕੀ ਕਹਿੰਦੇ ਨਹੀਂ, ਅਸੀਂ ਤਾਂ ਅਕਾਲੀ ਦਲ ਸੁਰਜੀਤ ਕਰਨਾ। ਤੁਹਾਨੂੰ ਲੱਗਦਾ ਕਿ ਇਹਨਾਂ ਦੇ ਆਉਣ ਦੇ ਨਾਲ ਅਕਾਲੀ ਦਲ ਬਾਦਲ ਦਾ ਖਾਤਮਾ ਤੇ ਅਕਾਲੀ ਦਲ ਦਾ ਸੁਰਜੀਤ ਹੋਣਾ?
ਦੇਖੋ, ਇਹਦੇ ਕੋਈ ਸ਼ੱਕ ਨਹੀਂ, ਅਕਾਲੀ ਦਲ ਸੁਰਜੀਤ ਹੁੰਦਾ ਨਜ਼ਰ ਆ ਰਿਹਾ ਹੈ।
ਓਕੇ।
ਵੀ ਜੇ ਜਿਹੜੇ ਹਿਸਾਬ ਨਾਲ ਸਿੱਖ ਸੰਗਤਾਂ ਦਾ, ਸਿੱਖ ਪੰਥ ਦਾ ਰਿਸਪੌਂਸ ਮਿਲ ਰਿਹਾ ਹੈ, ਮੈਨੂੰ ਇਹ ਲੱਗਦਾ ਹੈ ਇੱਕ ਵੇਵ ਬਣ ਜੂਗੀ। ਇੱਕ ਇਹ ਫਾਇਦਾ ਹੋਰ ਲਿਆ ਜਾ ਸਕਦਾ ਹੈ ਕਿ ਜੇਕਰ ਬੀਬਾ ਭਾਈ ਅਮਰੀਕ ਸਿੰਘ ਦੀ ਬੇਟੀ ਸਿੱਖ ਪੰਥ ਤੇ ਘੱਟੋ ਘੱਟ ਜਿਹੜੇ ਕਾਰ ਸੇਵਾ ਵਾਲੇ ਸੰਤ ਹਨ, ਦੂਜੇ ਮਹਾਂਪੁਰਸ਼ ਹਨ, ਜਿਹੜੇ ਸੰਤ ਹਨ, ਉਹਨਾਂ ਨੂੰ ਅਪੀਲ ਕਰਦੀ ਹੈ ਕਿ ਅੱਜ ਤੋਂ 50 ਸਾਲ ਪਹਿਲਾਂ ਮੇਰੇ ਦਾਦਾ ਜੀ ਨੇ ਵੀ 1975 ਦੇ ਵਿੱਚ ਵੀ ਉਹ ਸਮੇਂ ਜੋ ਸਥਿਤੀ ਬਣੀ ਹੋਈ ਸੀ, ਜੋ ਸਰਕਾਰ ਨੇ ਐਮਰਜੈਂਸੀ ਲਾਈ ਹੋਈ ਸੀ, ਜੋ ਸਿੱਖਾਂ ਨਾਲ ਹੋ ਰਿਹਾ ਸੀ, ਉਸ ਸਮੇਂ ਆਵਾਜ਼ ਬੁਲੰਦ ਕੀਤੀ ਤੇ ਅਕਾਲ ਤਖਤ ਸਾਹਿਬ ਨੂੰ ਸੁਪਰਮੇਸੀ ਦੇ ਤੌਰ ਤੇ ਸਾਹਮਣੇ ਪ੍ਰਤੱਖ ਪ੍ਰਗਟ ਕੀਤਾ। ਅੱਜ ਵੀ ਮੇਰੇ ਦਾਦਾ ਜੀ ਦੀ ਮੇਰੇ ਵੱਲੋਂ ਅਪੀਲ ਹੈ ਕਿ ਮੇਰੇ ਦਾਦਾ ਜੀ ਨੇ ਜੋ ਗੱਲ ਕਹੀ ਸੀ, ਅੱਜ ਮੈਂ 50 ਸਾਲ ਬਾਅਦ ਕਹਿ ਰਹੀ ਹਾਂ। ਮੈਂ ਸਮਝਦਾ ਕਿ ਜਿਹੜਾ ਗੁਰੂ ਨੂੰ ਮੰਨਣ ਵਾਲਾ ਗੁਰਸਿੱਖ ਹੈ ਜਾਂ ਗੁਰੂ ਦਾ ਪਿਆਰਾ ਸਿੱਖ ਹੈ, ਉਹ ਇਸ ਗੱਲ ਤੇ ਅਮਲ ਕਰੂ।
ਜੀ ਜੀ ਬਿਲਕੁਲ ਜੀ। ਖਾਲਸਾ ਜੀ, ਇਹਦੇ ਵਿੱਚ ਤੁਹਾਡੇ ਕੋਲ ਪੂਰੇ 2 ਜਾਂ 3 ਮਿੰਟ ਨੇ। ਸਿੱਖ ਕੌਮ ਜਾਵੇ ਤਾਂ ਜਾਵੇ ਕਿੱਧਰ, ਕੀ ਕਰੇ, ਕੀ ਕਿਵੇਂ ਅਕਾਲੀ ਦਲ ਨੂੰ ਸੁਰਜੀਤ ਕਰਨ ਦੇ ਵਿੱਚ ਵਿਦੇਸ਼ੀ ਸਿੱਖ ਵੀ ਬੜਾ ਵੱਡਾ ਸਹਿਯੋਗ ਰਿਹਾ।
ਠੀਕ ਹੈ ਜੀ।
ਤੁਸੀਂ ਤਾਂ ਇਤਿਹਾਸਕਾਰ ਹੋ, ਖੁਦ ਕਿਤਾਬਾਂ ਲਿਖਦੇ ਰਹੇ ਹੋ ਕਿ ਗਦਰੀ ਬਾਬਿਆਂ ਦਾ ਕਿੱਡਾ ਵੱਡਾ ਯੋਗਦਾਨ ਸੀ।
ਦੇਖੋ, ਨਹੀਂ ਮੈਂ ਨਾ ਨਹੀਂ, ਅੱਜ ਮੈਂ ਕੋਈ ਚੀਜ਼ ਦਿਖਾਉਣਾ ਚਾਹੁੰਦਾ।
ਜੀ।
ਆਹ ਜਿਹੜਾ ਅਕਾਲੀ ਦਲ ਦਾ ਸੰਵਿਧਾਨ ਹੈ, ਇਹ 1948 ਦਾ।
1900
48।
ਅੱਛਾ
1948।
ਜੀ।
ਠੀਕ, ਇਹਦੇ ਵਿੱਚ ਬੜਾ ਸਪਸ਼ਟ ਹੈ ਕਿ ਜਿਹੜੇ ਲਏ ਜਾਣਗੇ ਮੈਂਬਰ ਅਕਾਲ ਤਖਤ ਵੀ ਤਖਤਾਂ ਦੇ ਜਥੇਦਾਰ ਵਿੱਚ ਹੋਣਗੇ। ਫਿਰ ਉਹ 'ਚ ਲਿਖਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜਥੇਦਾਰ ਤੇ ਪੰਜਾਬੋਂ ਬਾਹਰ ਸੂਬਿਆਂ ਦੇ ਤੇ ਵਿਦੇਸ਼ਾਂ ਦੇ ਵੀ ਹੋਣਗੇ।
ਫਿਰ ਉਸ ਤੋਂ ਬਾਅਦ ਗਿਆਨੀ ਅਜਮੇਰ ਸਿੰਘ ਵਾਲਾ ਆ ਜਾਂਦਾ ਜਦੋਂ ਸੰਵਿਧਾਨ ਆ ਜਿਹੜਾ ਬਣਿਆ। ਇਹਦੇ ਵਿੱਚ ਤਾਂ ਇੱਥੋਂ ਤੱਕ ਵੀ ਕਲੀਅਰ ਕਰਤਾ ਕਿ ਦਿੱਲੀ 10, ਬਿਹਾਰ 3, Bihar, Haryana, Jammu Kashmir, Rajasthan, UK, Madhya Pradesh, Assam, Bengal, Tamil Nadu, Maharashtra, Gujarat, Thailand, Malaysia, Canada, Iran, Afghanistan, USA, Africa.
ਅੱਛਾ,
ਇੱਥੋਂ ਤੱਕ ਵੀ ਲਿਖਤਾ ਵੀ ਅਫਰੀਕਾ ਚੋਂ ਵੀ ਜਿਹੜੇ ਹੋਣਗੇ ਉਹ ਡੈਲੀਗੇਟ ਹੋਣਗੇ।
ਫਿਰ ਕਿੱਥੇ ਆ ਸਾਡੇ ਤਾਂ ਡੈਲੀਗੇਟ?
ਫਿਰ ਉਸ ਤੋਂ ਬਾਅਦ
ਸਾਨੂੰ ਤਾਂ ਕੋਈ ਦੀਦਾ ਨਹੀਂ ਕਿ ਡੈਲੀਗੇਟ ਹੋਣਗੇ, ਸਾਡੀ ਤਾਂ ਸੁਣਦਾ ਨਹੀਂ ਕੋਈ।
ਤਾਂ ਹੀ ਮੈਂ ਦਿਖਾ ਰਿਹਾ ਨਾ ਵੀ ਉਸ ਤੋਂ ਬਾਅਦ ਸਰਦਾਰ ਭਾਨ ਸਿੰਘ ਉਹਨਾਂ ਦਾ ਨਾਂ ਹੇਠਾਂ ਸੰਵਿਧਾਨ ਛਪਿਆ। ਆ ਦੇਖ ਲਓ, ਦੇਖ ਲਓ, ਤੁਹਾਨੂੰ ਨੇੜੇ ਨੇੜੇ ਜੇ ਨਹੀਂ ਆਉਂਦਾ ਮੈਂ ਨੇੜੇ ਕਰ ਦਿੰਦਾ।
ਜੀ ਬਿਲਕੁਲ ਜੀ, ਬਿਲਕੁਲ ਦੇਖ ਰਹੇ ਆ ਜੀ। ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਵਿੱਚ ਮਤਲਬ ਕਿ ਗੱਲ ਇਹ ਹੈ,
ਪੂਰਾ 1 ਮਿੰਟ ਰਹਿ ਗਿਆ ਜੀ, ਆਪਾਂ ਸਾਰੀ ਗੱਲਬਾਤ ਸਮਾਪਤ ਕਰੀਏ, ਅਖੀਰ ਦੇ ਵਿੱਚ ਸੋਲੂਸ਼ਨ ਦੇ ਕੇ ਜਾਇਓ। ਹਾਂਜੀ
ਆਹ ਦੇਖੋ ਸਾਹਮਣੇ ਹੈ। ਹੁਣ ਐਟ ਪ੍ਰੈਜ਼ੈਂਟ ਸਰਮਾਏਦਾਰਾਂ ਨੇ ਵੀ ਪੰਜਾਬ ਪੰਜਾਬ 'ਚ ਸੀਮਿਤ ਕਰਕੇ ਰੱਖਤਾ ਅਕਾਲੀ ਦਲ। ਜੇ ਲੋੜ ਹੈ ਐਟ ਪ੍ਰੈਜ਼ੈਂਟ ਕਿ ਹਮਲਾ ਮਾਰਨ ਦੀ ਲੋੜ ਹੈ ਵੀ ਦੇਖੋ, ਮੈਂ ਕਿਸੇ ਕੋਲ ਜਾਂਦਾ ਨਹੀਂ, ਸਪਸ਼ਟ ਗੱਲ ਤੁਹਾਨੂੰ ਦੱਸਾਂ ਮੈਂ। ਜੇ ਉਹ ਆਉਂਦੇ ਹੈ ਤਾਂ ਮੈਂ ਰਾਹ ਦੱਸ ਸਕਦਾ ਤੇ ਅਕਾਲੀ ਦਲ ਨੂੰ ਆਪਾਂ ਬਚਾਉਣ ਲਈ ਸਭ ਕੁਝ ਕਰ ਸਕਦੇ ਹਾਂ, ਕੋਈ ਸਮੱਸਿਆ ਨਹੀਂ ਹੈ। ਲੋਕ ਚਾਹੁੰਦੇ ਹੈ ਅਕਾਲੀ ਦਲ ਪੰਜਾਬ 'ਚ ਹੋਣਾ ਚਾਹੀਦਾ ਅਤੇ ਲੋਕ ਪਿਆਰ ਕਰਦੇ ਹੈ। ਮੈਂ ਤੁਹਾਨੂੰ ਇੱਕੋ ਗੱਲ ਕਹਿ ਕੇ ਇਜਾਜ਼ਤ ਵੀ ਤੁਹਾਨੂੰ ਅੱਗੇ ਜਿਵੇਂ ਟਾਈਮ ਹੋਊਗਾ ਮੈਂ ਗੱਲ ਕਰੂੰਗਾ ਕਿ ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ 2 ਦਸੰਬਰ ਨੂੰ ਸੇਵਾ ਕਰਨੀ ਸ਼ੁਰੂ ਕਰਤੀ ਸੀਗੀ, ਤਾਂ ਜਿਹੜੇ ਅਕਾਲੀ ਦਲ ਦੇ ਮੈਂਬਰ BJP 'ਚ, ਆਪ 'ਚ ਜਾਂ ਹੋਰ ਪਾਰਟੀਆਂ 'ਚ ਗਏ ਸੀ, ਮੇਰੇ ਯਾਰ ਦੋਸਤ ਮਿੱਤਰ ਪਿਆਰੇ ਉਹਨਾਂ ਵਿੱਚੋਂ ਵੀ ਹੈਗੇ ਹਨ, ਉਹਨਾਂ ਨੇ ਮੈਨੂੰ ਕਿਹਾ ਕਿ ਖਾਲਸਾ ਜੀ ਹੁਣ ਦਿਲ ਕਰਦਾ ਹੈ ਕਿ ਮਾਂ ਪਾਰਟੀ 'ਚ ਵਾਪਸ ਆ ਜਾਈਏ। ਲੇਕਿਨ ਜਦੋਂ ਉਹਨਾਂ ਨੇ ਆਪਣੇ ਆਪ ਮੈਂਬਰਸ਼ਿਪ ਕਰਨੀ ਸ਼ੁਰੂ ਕਰ ਦਿੱਤੀ, ਫਿਰ ਮੈਨੂੰ ਉਹਨਾਂ ਦੇ ਫੋਨ ਆਏ ਤੇ ਮੈਨੂੰ ਕਿਹਾ, ਕਹਿੰਦੇ ਹੁਣ ਸਾਡਾ ਦਿਲ ਨਹੀਂ ਕਰਦਾ ਕਿ ਅਸੀਂ ਫਿਰ ਕਰੀਏ, ਕਿਉਂਕਿ ਅਕਾਲ ਤਖਤ ਸਾਹਿਬ ਦੀ ਸੁਪਰਮੇਸੀ
ਖਾਲਸਾ ਜੀ, ਮੈਂ ਜਾਂਦੇ ਜਾਂਦੇ ਤੁਹਾਨੂੰ ਇੱਕ ਗੱਲ ਬਹੁਤ ਜ਼ਰੂਰੀ ਦੱਸਦੇ ਹਾਂ। ਕੋਰ ਕਮੇਟੀ ਦਾ ਬੜਾ ਵੱਡਾ ਲੀਡਰ ਹੈ ਕੋਈ, ਮੇਰੇ ਨਾਲ ਗੱਲ ਹੁੰਦੀ ਆ ਤੇ ਮੈਨੂੰ ਕਹਿਣ ਲੱਗੇ, ਕੁਲਦੀਪ ਸਿੰਘ ਤੁਸੀਂ ਬਾਹਰ ਬੈਠੇ ਹੋ, ਬੜਾ ਚਿਰ ਹੋ ਗਿਆ ਸਿੱਖ ਸਭਾਵਾਂ ਦੇ ਵਿੱਚ ਵਿਚਰਦੇ ਹੋ, ਕੋਈ ਨਾਂ ਦੱਸੋ ਯਾਰ, ਸਾਡੇ ਕੋਲ ਬੰਦਾ ਹੈ ਨਹੀਂ।
ਹਾਂਜੀ ਹਾਂਜੀ ਠੀਕ ਹੈ, ਹਾਂਜੀ
ਪਹਿਲੀ ਸੱਟੇ ਹੀ ਦਿਮਾਗ ਚੋਂ ਨਿਕਲਦੇ ਹੀ ਮੇਰਾ ਨਾਮ ਹਰਵਿੰਦਰ ਸਿੰਘ ਖਾਲਸਾ ਦਾ ਆਇਆ।
ਹਾਂਜੀ।
ਮੈਂ ਕਿਹਾ ਤੁਸੀਂ ਭਾਵੇਂ ਇਹਨੂੰ ਅਕਾਲ ਤਖਤ ਦਾ ਜਥੇਦਾਰ ਲਾ ਦਿਓ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਾ ਦਿਓ, ਇਹ ਕੌਮ ਦੀ ਡੁੱਬਦੀ ਹੋਈ ਬੇੜੀ ਨੂੰ ਬੰਨੇ ਲਾਉਣ ਦੇ ਵਿੱਚ ਜਿੰਨਾ ਕਿ ਮੈਨੂੰ ਮੇਰੇ ਗੁਰੂ ਤੇ ਭਰੋਸਾ ਹੈ, ਤੇ ਮੈਂ ਹਰਵਿੰਦਰ ਸਿੰਘ ਖਾਲਸਾ ਬਾਰੇ ਕਹਿ ਸਕਦਾ ਕਿ ਉਹ ਇਹ ਜਿਹੜੀ ਡਿਗਡਿਗਾ ਰਹੀ ਹੈ ਨਾ ਬੇੜੀ, ਇਹਨੂੰ ਪਾਰ ਲਾਉਣ ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਰਹਿਣਗੇ।
ਪਰ ਕੌਣ ਕਹੇ ਇਹਨਾਂ ਮਾਲਕਾਂ ਨੂੰ, ਇਹਨਾਂ ਨੂੰ ਤਾਂ ਬੰਦਾ ਉਹ ਚਾਹੀਦਾ ਜਿਹਨੂੰ ਬੇਈਮਾਨੀ ਕਰਨੀ ਆਉਂਦੀ ਹੋਵੇ, ਜਿਹਨੂੰ ਝੂਠ ਬੋਲਣਾ ਆਉਂਦਾ ਹੋਵੇ, ਜਿਹੜਾ ਆਪਣੀ ਗੱਡੀ ਦੇ ਵਿੱਚ ਪੇਟੀ ਸ਼ਰਾਬ ਦੀਆਂ ਰੱਖ ਕੇ ਤੇ ਕੈਂਪੇਨ ਚਲਾ ਸਕਦਾ ਹੋਵੇ, ਉਹ ਤਾਂ ਬੰਦਾ ਕਾਮਯਾਬ ਹੈ। ਜਿਹੜਾ ਪੂਰਨ ਗੁਰਸਿੱਖ ਹੈ, ਗੁਰੂ ਨੂੰ ਸਮਰਪਿਤ ਹੈ, ਗੁਰੂ ਗ੍ਰੰਥ ਤੇ ਪੰਥ ਨੂੰ ਸਮਰਪਿਤ ਹੈ, ਉਹ ਬੰਦਾ ਇਹਨਾਂ ਨੂੰ ਕਾਬਲ ਨਹੀਂ ਸੀ। ਇੱਕ ਨਾਮ ਦਿੱਤਾ ਸੀ ਮੈਂ, ਦੂਸਰਾ ਪਰਮਪਾਲ ਸਿੰਘ ਸਭਰਾ, ਸੁਖਵਿੰਦਰ ਸਿੰਘ ਸਭਰਾ ਦਾ ਬੇਟਾ, ਤੁਸੀਂ ਜਾਣਦੇ ਹੋਣੇ ਮੁੰਡੇ ਨੂੰ, ਬਹੁਤ ਵਧੀਆ ਨੌਜਵਾਨ। ਮੈਂ ਕਿਹਾ ਜੀ ਆਹ ਦੋ ਨੌਜਵਾਨ ਜਿਨ੍ਹਾਂ ਤੇ ਮੈਨੂੰ ਭਰੋਸਾ ਹੈ, ਇਹ ਰੱਖ ਲਓ ਤੇ ਬੇੜੀ ਬਚ ਜਾਊਗੀ। ਪਰ ਇਹਨਾਂ ਨੇ ਬੇੜੀ ਆਪ ਡੋਬੀ ਹੈ। ਹੁਣ ਇਹਨੂੰ ਮਾਲਕ ਹੀ ਕਿਤੇ ਚੱਕੇਗਾ ਚੱਕੇਗਾ, ਜਾਂ ਜਿਹੜੀਆਂ ਰੂਹਾਂ ਦੀ ਗੱਲ ਤੁਸੀਂ ਕਰ ਰਹੇ ਹੋ ਉਹ ਆ ਕੇ ਚੱਕਣਗੀਆਂ। ਤੁਹਾਡਾ ਤਹਿ ਦਿਲੋਂ ਧੰਨਵਾਦ। ਚੜ੍ਹਦੀ ਕਲਾ ਚ ਰਹੋ ਤੁਸੀਂ, ਚੜ੍ਹਦੀ ਕਲਾ 'ਚ ਰਹਿ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਪਿੱਛੇ ਰਹਿ ਕੇ ਨਹੀਂ, ਅੱਗੇ ਹੋ ਕੇ ਕਰੋ। ਹੁਣ ਇਹ ਸਮਾਂ ਤੁਹਾਡਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਰਵਿੰਦਰ ਸਿੰਘ ਖਾਲਸਾ, ਅਸੀਂ ਸਾਡੇ ਸਮਿਆਂ ਦੇ ਵਿੱਚ ਬੜੇ ਸਤਿਕਾਰ ਨਾਲ ਕੁੱਕੂ ਭਾਜੀ ਕਹਿੰਦੇ ਹੁੰਦੇ ਸੀ ਅਸੀਂ ਇਹਨਾਂ ਨੂੰ। ਜਦੋਂ ਜੇਲ੍ਹ ਦੇ ਵਿੱਚ ਬੰਦ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹੀ ਇਹ ਪੜ੍ਹਦੇ ਸਨ। ਸਮਾਂ ਕਿਵੇਂ ਬੀਤਦਾ ਇਹ ਇੱਕ ਯਾਦਗਾਰ ਬਣ ਕੇ ਰਹਿ ਜਾਂਦੀ ਹੈ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪਰ ਯਾਦ ਰੱਖਿਓ, ਕੱਲ੍ਹ ਨੂੰ ਸ਼ਨੀਵਾਰ ਦਾ ਦਿਨ ਹੈ, ਸੁੱਖੀ ਬਾਦ ਮੋਟਰ ਦੇ 46 ਵਰੇ ਕੰਪਲੀਟ ਹੋ ਗਏ ਨੇ। 46 ਵਰੇ ਦੀ ਐਨਵਰਸਰੀ ਦੇ ਉੱਤੇ 4600 ਕੈਸ਼ ਡਾਲਰਾਂ ਦਾ ਇਨਾਮ ਰੱਖਿਆ। ਤੇ ਕੱਲ੍ਹ ਕਈ ਗੱਟੇ ਵੇਸਣ ਦੇ ਚੁੱਕੀ ਜਾਂਦੇ। ਮੈਂ ਕਿਹਾ ਭਾਜੀ ਕਿੱਥੇ ਚੱਲੇ ਹੋ? ਕਹਿੰਦਾ ਚਾਹ ਪਕੌੜੇ ਵੀ ਤਾਂ ਇੰਤਜ਼ਾਮ ਕਰਨੇ ਆ ਤੁਹਾਡੇ ਲਈ। ਸੋ ਕੱਲ੍ਹ ਨੂੰ ਚਾਹ ਪਕੌੜੇ ਵੀ, 46ਵੀਂ ਐਨਵਰਸਰੀ ਦੇ ਉੱਤੇ $4600 ਦਾ ਕੈਸ਼ ਪ੍ਰਾਈਜ਼ ਮਿਲਣਾ। ਸੁੱਖੀਬਾਦ ਮੋਟਰ ਦੇ live on location Sanjha TV ਕਰੇਗਾ, ਤੁਸੀਂ ਪਹੁੰਚੇ ਹੋ। ਤੇ ਨਾਲ ਦੀ ਨਾਲ ਯਾਦ ਰੱਖਿਓ ਕਿ ਨਗਰ ਕੀਰਤਨ ਦੋ ਆ ਰਹੇ ਨੇ, 12 ਅਪ੍ਰੈਲ, 19 ਅਪ੍ਰੈਲ। 12 ਅਪ੍ਰੈਲ ਨੂੰ ਜਿਹੜਾ ਨਗਰ ਕੀਰਤਨ ਆ ਰਿਹਾ ਉਹ ਹੋਏਗਾ ਰੌ ਸਟਰੀਟ, ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ। 19 ਅਪ੍ਰੈਲ ਨੂੰ ਹੋਏਗਾ ਦਸ਼ਮੇਸ਼ ਦਰਬਾਰ ਸਰੀ। ਇੱਥੇ ਕੱਲਾ ਸਾਂਝਾ ਟੀਵੀ ਨਹੀਂ, ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਕਿੰਨੇ ਪਲੇਟਫਾਰਮ ਨੇ ਜਿਨ੍ਹਾਂ ਦੇ ਉੱਤੇ ਸਾਂਝਾ ਟੀਵੀ ਲਾਈਵ ਕਵਰੇਜ ਕਰੇਗਾ। ਆ ਸਾਰੇ ਪਲੇਟਫਾਰਮ, 2 ਦਰਜਨ ਤੋਂ ਵੱਧ ਪਲੇਟਫਾਰਮ ਨੇ ਜਿੱਥੇ ਲਾਈਵ ਚੱਲੇਗਾ। YouTube, Facebook, Insta, TikTok, Videotron, Roger, Shaw, Tubular, Telus, Bell, you name it, ਕਿਸੇ ਦਾ ਨਾਮ ਲਓ, ਹਰ ਜਗ੍ਹਾ ਦੇ ਉੱਤੇ ਲਾਈਵ ਚੱਲੇਗਾ। ਇਹਦੇ ਵਿੱਚ ਆਪਣੇ ਵਪਾਰਕ ਸੰਦੇਸ਼ ਦੇਣ ਦੇ ਲਈ ਸਾਡੀ ਟੀਮ ਦੇ ਐਕਸਪਰਟ ਨੇ ਟੋਨੀ ਸੈਣੀ 604 365 1000 ਤੇ ਬੀਬਾ ਜੀ ਸਾਡੇ ਜਨਰਲ ਮੈਨੇਜਰ ਨੇ ਸੋਨੀਆ ਵੈਸਟ 604 839 7375। ਪ੍ਰੋਗਰਾਮ Dillan Di Saanjh ਤੋਂ ਬਾਅਦ 6 ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਆਉਣਗੇ। ਇਸੇ ਪ੍ਰੋਗਰਾਮ ਨੂੰ 9 ਵਜੇ ਰਿਪੀਟ ਕੀਤਾ ਜਾਣਾ ਹੈ। ਕੱਲ੍ਹ ਨੂੰ ਜਾਨ ਹੈ ਤਾਂ ਜਹਾਨ ਹੈ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ ਜੀ।